ਸਾਡੇ ਡੈਡੀ ਤੇ ਨਹੀਂ ਨਾ ਵਾਪਸ ਆਉਣਾ ਵੀ।
ਘਰ ਤੋਂ ਚੰਗਾ ਭਲਾ ਦੁੱਧ ਲੈਣ ਦੇ ਲਈ ਗਿਆ ਇਹ ਘਰ ਦਾ ਰਾਖਾ ਅਤੇ ਪਰਿਵਾਰਕ ਮੁਖੀ, ਜਿਸ ਦੀ ਸੜਕ ਹਾਦਸੇ ਦੇ ਵਿੱਚ ਜਾਨ ਗਈ ਹੈ। ਦਰਅਸਲ ਇਹੀ ਕਿਹਾ ਜਾਣਾ ਚਾਹੀਦਾ ਹੈ ਕਿ ਉਸ ਦੀ ਜਾਨ ਅ, ਲਈ ਗਈ ਹੈ। ਅੰਮ੍ਰਿਤਸਰ ਦੇ ਵਿੱਚ ਇਹ ਵਿਅਕਤੀ ਜਦੋਂ ਦੁੱਧ ਲੈਣ ਦੇ ਲਈ ਘਰ ਤੋਂ ਨਿਕਲਿਆ ਤਾਂ ਉਸ ਤੋਂ ਬਾਅਦ ਉੱਥੇ ਇੱਕ ਹਾਦਸਾ ਹੋਇਆ, ਜਿਸ ਦੇ ਵਿੱਚ ਕਰੀਬ ਪੰਜਾਹ ਕੁ ਸਾਲ ਦੀ ਉਮਰ ਦੇ ਜਸਬੀਰ ਸਿੰਘ ਨੇ ਦਮ ਤੋੜਿਆ ਹੈ। ਅੰਮ੍ਰਿਤਸਰ ਦੇ ਗੁੱਜਰਪੁਰਾ ਇਲਾਕੇ ਦੇ ਵਿੱਚ ਟਰੱਕ ਦੇ ਵੱਲੋਂ ਉਸ ਨੂੰ ਕੁਚਲਿਆ ਗਿਆ। ਦੱਸ ਦਈਏ ਕਿ ਉਹ ਘਰ ਤੋਂ ਦੁੱਧ ਲੈਣ ਦੇ ਲਈ ਨਿਕਲਿਆ ਸੀ ਤਾਂ ਉੱਥੇ ਹੀ ਗੁੱਸੇ ਦੇ ਵਿੱਚ ਆ ਕੇ ਬਾਅਦ ਦੇ ਵਿੱਚ ਪਰਿਵਾਰਕ ਮੈਂਬਰਾਂ ਦੇ ਵੱਲੋਂ ਮ੍ਰਿਤਕ ਦੇਹ ਸੜਕ ਤੇ ਰੱਖ ਕੇ ਇਨਸਾਫ ਦੀ ਮੰਗ ਕੀਤੀ ਗਈ। ਪੁਲਿਸ ਹਾਦਸੇ ਦੀ ਜਾਂਚ ਪੜਤਾਲ ਕਰ ਰਹੀ ਹੈ, ਪਰ ਪਰਿਵਾਰਕ ਮੈਂਬਰਾਂ ਨੇ ਇਸ ਮੌਕੇ ਤੇ ਦੋਸ਼ ਲਗਾਇਆ ਕਿ ਪੁਲਿਸ ਵਾਲੇ ਐਨ ਮੌਕੇ ਤੇ ਨਹੀਂ ਪਹੁੰਚੇ। ਇੱਕ ਘੰਟੇ ਤੱਕ ਉਹ ਇੰਤਜ਼ਾਰ ਕਰਦੇ ਰਹੇ ਅਤੇ ਬਾਰ-ਬਾਰ ਫੋਨ ਕਰਨ ਤੋਂ ਬਾਅਦ ਵੀ ਇਹ ਹਾਲਾਤ ਸਨ ਕਿ ਪਰਿਵਾਰਕ ਮੈਂਬਰ ਦੁਖੀ ਹੋਣ ਦੇ ਨਾਲ-ਨਾਲ ਗੁੱਸੇ ਦੇ ਵਿੱਚ ਵੀ ਆ ਗਏ। ਮ੍ਰਿਤਕ ਜਸਬੀਰ ਸਿੰਘ ਦੀ ਪਤਨੀ ਮਨਜੀਤ ਕੌਰ ਨੇ ਦੱਸਿਆ ਕਿ ਉਸ ਦਾ ਪਤੀ ਦੁੱਧ ਲੈਣ ਦੇ ਲਈ ਐਕਟਿਵਾ ਤੇ ਘਰੋਂ ਨਿਕਲਿਆ ਸੀ। ਕੁਝ ਹੀ ਦੂਰੀ ਤੇ ਭਗਤਾਵਾਲਾ ਮੰਡੀ ਦੇ ਕੋਲ ਜਾਂਦੇ ਹੀ ਟਰੱਕ ਦੇ ਡਰਾਈਵਰ ਨੇ ਖਿੜਕੀ ਖੋਲ੍ਹ ਦਿੱਤੀ ਅਤੇ ਜਸਬੀਰ ਸਿੰਘ ਨੂੰ ਧੱਕਾ ਲੱਗਿਆ ਤੇ ਉਸ ਤੋਂ ਬਾਅਦ ਉਸ ਦਾ ਬੈਲੈਂਸ ਵਿਗੜ ਗਿਆ। ਰਸਤੇ ਦੇ ਵਿੱਚ ਹੀ ਉਸ ਤੇ ਦੂਜੇ ਪਾਸੇ ਤੋਂ ਆ ਰਹੇ ਇੱਕ ਤੇਜ਼ ਰਫ਼ਤਾਰ ਟਰੱਕ ਨੇ ਉਸ ਨੂੰ ਕੁਚਲ ਦਿੱਤਾ, ਜਿਸ ਤੋਂ ਬਾਅਦ ਉਹ ਮੌਕੇ ਤੇ ਹੀ ਖਤਮ ਹੋ ਗਿਆ। ਜਸਬੀਰ ਸਿੰਘ ਦੇ ਰਿਸ਼ਤੇਦਾਰ ਸਾਗਰ ਦੇ ਮੁਤਾਬਕ ਟਰੱਕ ਤੇਜ਼ ਰਫ਼ਤਾਰ ਸੀ ਅਤੇ ਉਸ ਦੀ ਹੀ ਪੂਰੀ ਤਰ੍ਹਾਂ ਗਲਤੀ ਸੀ। ਇਹ ਏਰੀਆ ਸ਼ਹਿਰ ਦੇ ਅੰਦਰ ਹੈ ਤੇ ਇੱਥੇ ਤੇਜ਼ ਰਫ਼ਤਾਰ ਹੋਣੀ ਹੀ ਨਹੀਂ ਚਾਹੀਦੀ, ਇਸ ਤਰ੍ਹਾਂ ਪਰਿਵਾਰਕ ਮੈਂਬਰ ਆਖ ਰਹੇ ਸੀ। ਨਾਲ ਹੀ ਉਹਨਾਂ ਟਰੱਕ ਡਰਾਈਵਰ ਕਿਹਾ ਕਿ ਮੌਕੇ ਤੋਂ ਫਰਾਰ ਹੋ ਗਿਆ। ਮੌਕੇ ਦੀ ਘਟਨਾ ਦੀ ਜਾਣਕਾਰੀ ਮਿਲਦੇ ਹੀ ਪਰਿਵਾਰ ਵਾਲੇ ਉੱਥੇ ਪਹੁੰਚਣਾ ਸ਼ੁਰੂ ਹੁੰਦੇ ਨੇ। ਟਰੱਕ ਦੀ ਤੋੜਫੋੜ ਕੀਤੀ ਜਾਂਦੀ ਹੈ ਤੇ ਮ੍ਰਿਤਕ ਦੇਹ ਨੂੰ ਲੈਣ ਤੋਂ ਬਾਅਦ ਸਰਕਾਰ ਦੇ ਅੱਗੇ ਇਨਸਾਫ ਦੀ ਗੁਹਾਰ ਲਗਾਈ ਜਾਂਦੀ ਹੈ। ਸਾਗਰ ਨੇ ਇਹ ਵੀ ਦੱਸਿਆ ਕਿ ਘਟਨਾ ਤੋਂ ਬਾਅਦ ਪੁਲਿਸ ਨੂੰ ਜਾਣਕਾਰੀ ਦਿੱਤੀ ਗਈ ਸੀ, ਪਰ ਉੱਥੇ ਪਹੁੰਚੇ ਨਹੀਂ, ਖੁਦ ਜਾ ਕੇ ਉਹ ਥਾਣੇ ਤੋਂ ਉਹਨਾਂ ਨੂੰ ਲੈ ਕੇ ਆਏ। ਪਰਿਵਾਰ ਵਾਲਿਆਂ ਨੇ ਇਹ ਵੀ ਦੋਸ਼ ਲਗਾਇਆ ਕਿ ਪੁਲਿਸ ਦੇ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ। ਉਹਨਾਂ ਮੰਗ ਕੀਤੀ ਹੈ ਕਿ ਟਰੱਕ ਵਾਲੇ ਨੂੰ ਗ੍ਰਿਫਤਾਰ ਕੀਤਾ ਜਾਵੇ ਤਾਂ ਕਿ ਜਸਬੀਰ ਸਿੰਘ ਦੇ ਪਰਿਵਾਰ ਨੂੰ ਇਨਸਾਫ ਮਿਲੇ।
ਘੰਟੇ ਦਾ ਰੋਲਾ ਪਾ ਲਿਆ, ਕਾਰਵਾਈ ਕਾਰਵਾਈ ਭੱਜਦੇ ਹਮੇਸ਼ਾ ਹੀ ਭੱਜਦੇ ਆ।
ਕਾਰਵਾਈ ਕਾਰਵਾਈ
ਨਹੀਂ ਨਹੀਂ, ਕੀ ਦੱਸੋ ਮੈਨੂੰ, ਕਿੰਨੇ ਫੜਾਓ?
ਸੱਤ ਵਜੇ ਦਾ ਬੰਦਾ ਇੱਥੇ ਪਿਆ, ਉਹਦਾ ਕੋਈ ਪੁਲਿਸ ਵਾਲਾ ਆਇਆ ਹੀ
ਕੋਈ ਨਹੀਂ।
ਘੰਟੇ ਦੀ ਕਾਰਵਾਈ ਕਰਦੇ ਪਏ ਆਪਾਂ। ਤੁਹਾਨੂੰ ਚੁੱਕ ਚੁੱਕ ਠਾਣਿਆਂ ਤੋਂ ਆਪਾਂ ਇੱਥੇ ਲਿਆਂਦੇ, ਇੱਥੇ ਆਓ। ਘੰਟੇ ਘੰਟੇ ਤੋਂ ਫੋਨ ਕਰਦੇ ਨੇ, ਘੰਟੇ ਤੋਂ ਤੁਹਾਨੂੰ ਥਾਣੇ ਚੁੱਕ ਕੇ ਆਪਾਂ ਲੈ ਕੇ ਆਏ, ਕਿੱਥੇ ਆਓ ਓਏ ਬੜੀ।
ਮੈਂ ਨਹੀਂ ਆਏ।
ਉਹਨੂੰ ਪੁੱਛੋ ਵੀਰ ਨੂੰ, ਦਸ ਵੀਰ
ਕਿੱਦਾਂ ਦਾ ਪ੍ਰਸ਼ਾਸਨ ਤੁਹਾਡਾ?
ਮੈਂ ਅੱਗ ਲੱਗਣੀ ਹੈ, ਨਹੀਂ ਤੁਹਾਨੂੰ ਲੈ ਕੇ ਨਹੀਂ ਇਹਨੂੰ ਦੱਸੋ ਵੀਰ ਨੂੰ।
ਗੱਡੀ ਦੇ ਨੰਬਰ ਲਿਖਿਆ, ਫੋਨ ਕਰੋ ਮਾਲਕਾਂ ਨੂੰ ਤੁਸੀਂ।
ਮਨਜੀਤ ਕੌਰ, ਇੱਥੇ ਅੰਮ੍ਰਿਤਸਰ ਗੁੱਜਰਪੁਰ। ਇਸ ਤਰ੍ਹਾਂ ਆਉਂਦਾ ਆ, ਇੱਧਰ ਨੂੰ ਜਾਂਦੇ ਆ, ਟਰੱਕ ਇੱਧਰ ਆ, ਆਹ ਟਰੱਕ ਇੱਧਰ ਆ, ਇਹਦੇ ਵਿੱਚੋਂ ਭਾਈ ਉਤਰਿਆ, ਉਤਰ ਕੇ ਉਹਨੇ ਮਾਰਿਆ ਪਾਸਾ ਇਹਨੂੰ, ਇਹ ਨਾਲ ਹੀ ਉਹ ਟਰੱਕ ਜਿਹੜਾ ਲੰਘਣ ਦੇ ਉਹਦੇ ਥੱਲੇ ਆ ਗਏ ਆ। ਉਹਨੇ ਧੱਕਾ ਮਾਰਿਆ ਬਾਰੀ ਚ ਉਤਰ ਕੇ, ਨਾ ਹੀ ਉਤਰਦਾ, ਦੋ ਮਿੰਟ ਅੰਦਰ ਵੜ ਜਾਂਦਾ, ਨਾ ਉਤਰਦਾ, ਵੇਖ ਲੈਂਦਾ, ਵੇਖ ਲੈਂਦਾ ਵੀ ਇਹ ਲੰਘਣ ਦਾ ਆ, ਐ ਇਹਨਾਂ ਨੂੰ ਮੈਂ ਲੰਘ ਲੈਣ ਦਵਾਂ, ਜੇ ਨਾ ਨਾ ਕੇ ਉਤਰਦਾ ਤਾਂ ਸਾਡਾ ਇਹ ਭੱਜ ਜਾਂਦਾ। ਅੱਜ ਅੱਜ ਸਾਡਾ ਸਰਦਾਰ ਭੱਜ ਜਾਂਦਾ।
ਚਲੇ ਗਿਆ। ਰੱਬਾ, ਸਾਡਾ ਨੌਵਾਂ
ਅੱਜ ਸਾਡਾ ਸਰਦਾਰ ਭੱਜ ਜਾਂਦਾ। ਇਹਨੂੰ ਕਾਹਲੀ ਉਤਰਦੀ, ਇਹਨੂੰ ਕਾਹਲੀ ਉਤਰਦੀ।
ਨਾ ਕੋ ਮਾਂ ਨਾ ਪਿਓ।
ਇਹਨਾਂ ਦੀ ਅਹ, ਬਤਾ ਚਾਲੀ ਪੰਜਾਹ ਦੇ ਲਾਗੇ, ਥੋੜੀ ਦੋ ਸਾਲ ਘੱਟ ਸੀ, ਦੋ ਸਾਲ ਘੱਟ। ਮ- ਮੰਗ ਮੈਂ ਕੀ ਕਰਨਾ, ਸਾਡਾ ਸਰਦਾਰ ਹੁਣ ਵਾਪਸ ਥੋੜਾ ਦੇ ਦੇਣਾ ਕਿਸੇ ਨੇ, ਮੇਰਾ ਸਰਦਾਰ ਵਾਪਸ ਥੋੜਾ ਕਿਸੇ ਨੇ ਦੇ ਦੇਣਾ। ਇਹਨਾਂ ਨੂੰ ਫੂਕੀ ਲਾਈ ਜਾਵੇ, ਦੋਵਾਂ ਟਰੱਕਾਂ ਨੂੰ ਅੱਗ ਲਾਈ ਜਾਵੇ, ਇਹਨਾਂ ਦੋਵਾਂ ਟਰੱਕਾਂ ਨੂੰ ਅੱਗ ਲਾਈ ਜਾਵੇ।
ਮੇਰਾ ਨਾਮ ਪ੍ਰਿਆ।
ਕੌਣ ਲੱਗਦੇ ਸੀ ਤੁਹਾਡੇ?
ਮੇਰੇ ਪਾਪਾ।
ਅੱਛਾ ਜੀ, ਤੇ ਕਿੱਦਾਂ ਆਇਆ, ਕੋਈ ਕਾਰਨ ਦਾ ਪਤਾ ਲੱਗਾ?
ਨਹੀਂ, ਸਵੇਰੇ ਸਵੇਰੇ ਇੱਧਰ ਆਏ ਦੁੱਧ ਦੁੱਧ ਲੈਣ, ਪਤਾ ਨਹੀਂ ਟਰੱਕ ਨੇ ਸਾਈਡ ਮਾਰ ਦਿੱਤੀ।
ਕੀ ਹੁਣ ਕਿੰਨੀ ਉਮਰ ਸੀ ਉਹਨਾਂ ਦੀ?
ਹੈਗੀ ਸੀ ਪੰਜਾਹ ਕੁ ਸਾਲ, ਪੰਜਾਹ ਪਚਵੰਜਾ ਸਾਲ ਸੀ।
ਕੀ ਹੁਣ ਮੰਗ ਕੀ ਕਰਦੇ ਪ੍ਰਸ਼ਾਸਨ?
ਮੰਗ ਇਹੋ ਕਰਦੇ ਕਿ ਇਹਨਾਂ ਨੂੰ ਸਜ਼ਾ ਦਿੱਤੀ ਜਾਵੇ।
ਕੀ ਦੁੱਧ ਲੈਣ ਆਏ ਸੀ ਘਰ?
ਹਾਂਜੀ।
ਇਹ ਰੋਜ਼ਾਨਾ ਦੀ ਤਰ੍ਹਾਂ ਇਸ- ਅੱਜ ਦੇ ਦਿਨ ਵੀ ਰੋਜ਼ ਦੁੱਧ ਲੈਣ ਦੇ ਲੈਣ ਗਏ ਸੀਗੇ। ਦੁੱਧ ਲੈਣ ਜਾਣ ਤੋਂ ਬਾਅਦ ਆਹ ਟਰੱਕ ਖੜਾ ਹੈ। ਇਹ ਟਰੱਕ ਇਹ ਟਰੱਕ ਵਾਲੇ ਨੇ ਬਿਨਾਂ ਪਿੱਛੇ ਵੇਖੇ ਬਾਰੀ ਖੋਲੀ, ਜਿਹਦੇ ਨਾਲ ਬਾਰੀ ਸਿੱਧਾ ਉਹਦੇ ਮੂੰਹ ਤੇ ਵੱਜੀ ਹੈ ਚਾਚਾ ਜੀ ਦੇ। ਉਸ ਤੋਂ ਬਾਅਦ ਐਂਟੀ ਇੱਧਰ ਨੂੰ ਡੇਗੀ, ਚਾਚਾ ਜੀ ਇੱਧਰ ਨੂੰ ਡੇਗੇ ਤੇ ਪਿੱਛੋਂ ਅੰਨੇਵਾਹ ਸਪੀਡਾਂ ਦੇ ਟਰੱਕ ਆਂਦਿਆ, ਸਪੀਡਾਂ ਦੇ ਅੰਨੇ ਘੁੱਕੇ ਹੋਏ ਕੁੜੀ ਹੋਏ, ਕੁੱਖ ਨਹੀਂ ਵੇਖਿਆ ਥੱਲੇ ਕੌਣ ਹੈ ਕੌਣ ਨਹੀਂ, ਸਿੱਧਾ ਚੜਾ ਕੇ ਤੇ ਕੰਮ ਕਰ ਗਏ ਪੂਰਾ।
ਕੀ ਮੰਗ ਕੀ ਕਰਦੇ?
ਮੰਗ ਸਾਨੂੰ ਇੱਥੇ ਇਨਸਾਫ ਦਿੱਤਾ ਜਾਵੇ, ਜੋ ਬਣਦਾ ਸਾਨੂੰ ਇੱਥੇ ਇਨਸਾਫ ਮਿਲਣਾ ਚਾਹੀਦਾ ਜੀ।
ਲੱਗਦਾ ਨਹੀਂ ਕਿ ਜਿਹੜਾ ਪ੍ਰਧਾਨ ਮੰਤਰੀ ਨੇ ਇੱਕ ਕਾਨੂੰਨ ਕੱਢਿਆ ਸੀ ਡਰਾਈਵਰਾਂ ਦੇ ਖਿਲਾਫ, ਉਹ ਸਹੀ ਸੀ?
ਸਹੀ ਤੇ ਸੀ, ਪਰ ਕੀ ਕਹਿ ਸਕਦੇ ਹੁਣ ਆਪਾਂ ਜੀ? ਸਾਨੂੰ ਬਾਅਦ ਇੱਥੇ ਇਨਸਾਫ ਚਾਹੀਦਾ। ਸਾਨੂੰ ਇਹਨਾਂ ਪ੍ਰਧਾਨ ਮੰਤਰੀਆਂ ਮੰਤਰੀਆਂ ਦਾ ਕੁੱਖ ਨਹੀਂ ਲੈਣਾ ਚਾਹੀਦਾ, ਸਾਨੂੰ ਇੱਥੇ ਸਾਡਾ ਇਨਸਾਫ ਮਿਲੇ ਟਾਈਮ ਦੇ ਟਾਈਮ। ਆਪਾਂ ਬਹੁਤੀ
ਇੱਕ ਐਕਸੀਡੈਂਟ ਹੋਇਆ ਜੀ ਇੱਥੇ ਦਾਣਾ ਮੰਡੀ ਦੇ ਕੋਲ। ਇਹ ਦੋ ਟਰੱਕ ਗਏ ਸੀ, ਇੱਕ ਟਰੱਕ ਨੇ ਬਾਰੀ ਖੋਲੀ ਤੇ ਅਣਗਹਿਲੀ ਨਾਲ, ਤੇ ਦੂਸਰਾ ਉਹ ਅੱਗੇ ਜਾਣ ਲੱਗੇ ਤੇ ਉਹ ਦੂਸਰੇ ਨੇ ਤੇਜ਼ ਰਫ਼ਤਾਰੀ ਨਾਲ ਲਿਆ ਕੇ ਤੇ ਐਕਟਿਵਾ ਜਿਹੜਾ ਆਪਣਾ ਟਰੱਕ ਸੀਗਾ ਉਹਨਾਂ ਤੇ, ਬਲਵਿੰਦਰ ਸਿੰਘ ਉਹਨਾਂ ਦੇ ਜੋ ਐਕਟਿਵਾ ਤੇ ਸਵਾਰ ਸੀਗੇ, ਉਹਨਾਂ ਤੇ ਚੜ੍ਹਾ ਦਿੱਤਾ।
ਸਰ, ਕਿੰਨੀ ਉਮਰ ਸੀ ਉਹਦੀ?
ਸੰਤਾਲੀ ਸਾਲ।
ਟਰੱਕ ਡਰਾਈਵਰ ਜਿਹਦੇ ਨਾਲ ਐਕਸੀਡੈਂਟ ਹੋਇਆ, ਉਹ ਹਿਰਾਸਤ 'ਚ ਹੈ ਜਾਂ ਕਿੱਦਾਂ?
ਹਾਲੇ ਕਰ ਰਹੇ ਹਾਂ ਜੀ, ਬਾਕੀ ਪਹਿਲਾਂ ਡੈੱਡ ਬੋਡੀ ਚੁੱਕ ਲਈ ਹੈ, ਬਾਕੀ ਕਾਰਵਾਈ ਕਰ ਰਹੇ ਹਾਂ।
ਨਹੀਂ, ਉਹ ਮੌਕੇ ਤੇ ਭੱਜ ਗਿਆ ਸਰ ਡਰਾਈਵਰ?
ਹਾਂਜੀ, ਬਾਕੀ ਤੁਹਾਨੂੰ ਬਾਈਟ ਜਿਹੜੀ ਸਾਡੇ ਸੀਨੀਅਰ ਅਫਸਰ ਦੇ ਦੇਣਗੇ। ਅਸੀਂ ਮੌਕੇ ਤੇ ਥੋੜੀ ਇਹ ਕਰ ਲਈਏ ਤਫਤੀਸ਼ ਕਰ।
ਸਰ, ਕੀ ਕਾਰਵਾਈ ਕੀਤੀ ਜਾ ਰਹੀ ਤੁਹਾਡੇ ਵੱਲੋਂ?
ਕਾਰਵਾਈ ਪਰਚਾ ਦਰਜ ਕਰਾਂਗੇ।
ਘੰਟੇ ਦਾ ਆਪਾਂ ਰੋਲਾ ਪਾ ਲਿਆ, ਕਾਰਵਾਈ ਕਾਰਵਾਈ ਕਾਹਦੀ ਕਾਰਵਾਈ ਕਰਦੇ
ਭੱਜਦੇ ਹਮੇਸ਼ਾ ਹੀ ਭੱਜਦੇ ਆ। ਹੋਈ ਆ, ਦੱਸੋ ਮੈਨੂੰ। ਕਿੰਨੋਂ ਫੜਾਓ? ਸੱਤ ਵਜੇ ਦਾ ਬੰਦਾ ਇੱਥੇ ਪਿਆ, ਉਹਦਾ ਕੋਈ ਪੁਲਿਸ ਵਾਲਾ ਆਇਆ ਹੀ
ਘੰਟੇ ਦੀ ਕਾਰਵਾਈ ਕਰਦੇ ਪਏ ਆਪਾਂ। ਤੁਹਾਨੂੰ ਚੁੱਕ ਚੁੱਕ ਠਾਣਿਆਂ ਤੋਂ ਆਪਾਂ ਇੱਥੇ ਲਿਆਂਦੇ, ਇੱਥੇ ਆਓ। ਘੰਟੇ ਘੰਟੇ ਤੋਂ ਫੋਨ ਕਰਦੇ ਨੇ, ਘੰਟੇ ਤੋਂ ਤੁਹਾਨੂੰ ਠਾਣੇ ਚੁੱਕ ਕੇ ਆਪਾਂ ਲੈ ਗਏ, ਕਿੱਥੇ ਆਓ ਓਏ ਮਰੀ
ਉਹਨੂੰ ਪੁੱਛੋ ਵੀਰ ਨੂੰ, ਦਸ ਵੀਰ
ਕਿੰਨੇ ਦਾ ਪ੍ਰਸ਼ਾਸਨ ਤੁਹਾਡਾ?
ਮੈਂ ਅੱਗ ਲਗਾਣੀ ਹੈ ਨਹੀਂ, ਤੁਹਾਨੂੰ ਲੈ ਕੇ ਨਹੀਂ ਇਹਨੂੰ, ਦੱਸੋ ਵੀਰ ਨੂੰ। ਗੱਡੀ ਤੇ ਨੰਬਰ ਲਿਖਿਆ, ਫੋਨ ਕਰੋ ਮਾਲਕਾਂ ਨੂੰ ਤੁਸੀਂ, ਉਹਨਾਂ ਨੂੰ ਸੱਦੋ ਇੱਥੇ।
ਮਨਜੀਤ ਕੌਰ, ਇੱਥੇ ਅੰਮ੍ਰਿਤਸਰ ਗੁੱਜਰਪੁਰ। ਇਸ ਤਰ੍ਹਾਂ ਆਉਂਦਾ ਆ, ਇੱਧਰ ਨੂੰ ਜਾਂਦੇ ਆ, ਟਰੱਕ ਇੱਧਰ ਆ, ਆਹ ਟਰੱਕ ਇੱਧਰ ਆ, ਇਹਦੇ ਵਿੱਚੋਂ ਭਾਈ ਉਤਰਿਆ, ਉਤਰ ਕੇ ਉਹਨੇ ਮਾਰਿਆ ਪਾਸਾ ਇਹਨੂੰ, ਇਹ ਨਾਲ ਹੀ ਉਹ ਟਰੱਕ ਜਿਹੜਾ ਲੰਘਣ ਦੇ ਉਹਦੇ ਥੱਲੇ ਆ ਗਏ ਆ। ਉਹਨੇ ਧੱਕਾ ਮਾਰਿਆ ਬਾਰੀ ਚ ਉਤਰ ਕੇ, ਨਾ ਹੀ ਉਤਰਦਾ, ਦੋ ਮਿੰਟ ਅੰਦਰ ਵੜ ਜਾਂਦਾ, ਨਾ ਉਤਰਦਾ, ਵੇਖ ਲੈਂਦਾ ਵੇਖ ਲੈਂਦਾ ਵੀ ਇਹ ਲੰਘਣ ਦਾ ਆ, ਐ ਇਹਨਾਂ ਨੂੰ ਮੈਂ ਲੰਘ ਲੈਣ ਦਵਾਂ, ਜੇ ਨਾ ਨਾ ਕੇ ਉਤਰਦਾ ਤਾਂ।